ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ ਆ ਗਏ ਆਪਾਂ ਉੱਪਰ ਕਬੂਤਰਾਂ ਕੋਲੇ। ਕਬੂਤਰ ਉਡਾਤੇ ਸੀ ਆਪਾਂ ਨੇ ਤੇ ਦਿਖਾਉਂਦੇ ਆ ਤੁਹਾਨੂੰ। ਤੇ ਇੱਕ ਕਬੂਤਰੀ ਬਾਹਰ ਰਹੀ ਵੀ ਹੈ ਵੱਡੀ, ਉਹਨੂੰ ਕਰਨਾ ਹੈ ਬੰਦ। ਰਾਤ ਨਿਕਲ ਗਈ ਤੀ ਉੱਪਰ ਖੁੱਡੇ ਚੋਂ। ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਜਿਹੜੀਆਂ ਕਬੂਤਰੀਆਂ ਆਪਾਂ ਸਿੱਧੀਆਂ ਕਰ ਰਹੇ ਸੀ, ਇਹ ਸਾਰੇ ਸਿੱਧੇ ਹੋ ਗਏ ਕਬੂਤਰ। ਇੱਕ ਅੱਧਾ ਬੈਠ ਕੇ ਆਉਂਦਾ ਏ, ਬਾਕੀ ਸਾਰੇ ਲੱਗ ਗਏ ਆ ਘਰੇ ਤੇ ਬੈਠੇ ਆ। ਦੋ ਬੱਚੇ ਆ, ਇਹ ਇਹ ਨੀਚੇ ਛੱਡਤੇ ਸੀ ਆਪਾਂ ਨੇ ਉੱਪਰ ਤੋਂ, ਦੋ ਉੱਪਰ ਆ ਤੇ ਬਾਕੀ ਇਹ ਬੈਠੇ ਆ। ਇੱਕ ਕਬੂਤਰੀ ਬਾਹਰ ਉੱਪਰ, ਇੱਧਰ ਇੱਕ ਇਹ ਬੈਠਾ, ਇਹ ਨਹੀਂ ਸਿੱਧਾ ਹੋਇਆ। ਤੇ ਹੁਣ ਚੱਲਦੇ ਆ ਬਾਬੇ ਉੱਪਰ। ਕਬੂਤਰ ਉਡਾਏ ਵੇ ਅੱਜ ਆਪਾਂ ਨੇ, ਉਡਾਤੇ ਸੀ ਸਾਢੇ ਪੰਜ ਪੌਣੇ ਛੇ ਵਜੇ ਕੱਢਤੇ ਸੀ, ਅੱਜ ਜਲਦੀ ਕੱਢੇ ਆ। ਅੱਗੇ ਤਾਂ ਨਹੀਂ ਸੱਤ ਵੀ ਵੱਜ ਜਾਂਦੇ ਆ। ਆ ਫਿਰਦੇ ਪੰਜ, ਇਹ ਪੰਜ ਕਬੂਤਰ ਕੱਢੇ ਆ। ਇਹਨਾਂ ਚੋਂ ਆਪਾਂ ਨੇ ਦੋ ਕਬੂਤਰ ਦੇਖਦੇ ਆ ਬਾਜੀ ਤੇ ਛੱਡਣੇ ਆ। ਤਰੀਕ ਨੂੰ ਬਾਬੇ ਬਾਜੀ ਹੈ ਤੇ ਉੱਨੀ ਤਰੀਕ ਨੂੰ ਇਹਨਾਂ ਨੂੰ ਬਾਜੀ 'ਚ ਛੱਡ ਦਾਂਗੇ ਦੋ ਕਬੂਤਰਾਂ ਨੂੰ ਇਹਨਾਂ ਚੋਂ। ਇਹ ਫਿਰਦੇ। ਤੇ ਹੁਣ ਚੱਲਦੇ ਆ ਜੀ ਉੱਪਰ। ਜਾਲ 'ਚ ਕੱਪੜਾ ਲਾਤਿਆ ਸੀ ਆਪਾਂ ਨੇ ਨਵਾਂ, ਤਾਂ ਕਿ ਬੱਚੇ ਭਾ ਹੋ ਜੇ ਕਰੂੰਗੇ, ਕਿਉਂਕਿ ਧੁੱਪ ਹੁੰਦੀ ਹੈ, ਜਾਲ 'ਚ ਪਾ ਕੇ ਰੱਖ ਦਿੰਦੇ ਆ। ਫਿਰ ਕਬੂਤਰ ਆਪਾਂ ਨੇ ਕਬੂਤਰੀਆਂ ਗਜਾਏ, ਉਹ ਵੀ ਪਹਿਲਾਂ ਜਾਲ 'ਚ ਪਾ ਕੇ ਹੀ ਉਡਾਏ, ਕਿਉਂਕਿ ਰੰਗ ਰੁੰਗ ਦੇਖ ਲਿਆ, ਫਿਰ ਸਿੱਧਾ ਛਤਰੀਆਂ ਤੇ ਆ ਗਏ। ਨਹੀਂ ਪਹਿਲਾਂ ਹੁੰਦੇ ਨਹੀਂ ਸੀ ਨਵੇਂ ਕੱਪੜੇ, ਉਹ ਡਰਦੇ। ਤੇ ਹੁਣ ਚੱਲਦੇ ਆ ਉੱਪਰ। ਮਿੱਤਰੋ, ਇਹ ਆ ਵੱਡੀ ਕਬੂਤਰੀ ਜਿਹੜੀ ਬਾਹਰ ਨਿਕਲੀ ਵੀ ਹੈ, ਇਹਨੂੰ ਕਰਨਾ ਹੈ ਅੰਦਰ ਬੰਦ। ਤੇ ਬਾਕੀ ਖੁੱਡਿਆਂ ਦੀਆਂ ਲਾਈਟਾਂ ਬੰਦ ਕਰ ਦਈਏ, ਜਿੰਦੇ ਦਈਏ ਖੋਲ। ਤੇ ਅੱਜ ਇੱਕ ਦੋ ਕੰਮ ਕਰਨੇ ਆ ਆਪਾਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਇੱਕ ਜਿੰਦਾ ਖੁੱਲ ਗਿਆ ਏ, ਠੀਕ ਹੈ ਜੀ। ਤੇ ਬਾਕੀ ਇੱਧਰ ਦੇਖੋ, ਇਹ ਬੈਠੇ ਬੱਚੇ ਤੇ ਬਾਕੀ ਇਹ ਕਬੂਤਰੀਆਂ। ਇੱਧਰ ਕਬੂਤਰ ਹੈ। ਲਾਈਟਾਂ ਕਰ ਦਈਏ ਬੰਦ ਇੱਧਰ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿਹੜਾ ਕੰਮ ਕਰਨਾ ਅੱਜ। ਇੱਕ ਤਾਂ ਜਿਹੜੀ ਇਹ ਪਿੱਛੇ ਵਾਲੀ ਤਾਕੀ ਹੈ, ਇਹ ਕਰਨੀ ਅੱਜ ਆਪਾਂ ਨੇ ਪੇਂਟ, ਨਹੀਂ ਤਾਂ ਜਰ ਲੱਗ ਜੂਗੀ ਇਹਨੂੰ। ਇਹ ਪੇਂਟ ਕਰਨੀ ਹੈ। ਬਾਕੀ ਕਬੂਤਰ ਬੈਠੇ ਆ, ਓਕੇ, ਠੀਕ ਹੈ ਜੀ। ਤੇ ਇਹਦੀ ਵੀ ਅੱਖ ਠੀਕ ਹੋ ਗਈ।
ਤੇ ਹਫ਼ਤੇ ਕੁ ਤੱਕ ਚੀਨੇ ਨੂੰ ਕੱਢਾਂਗੇ। ਚੀਨਾ ਉਹ ਬੈਠਾ ਆਪਣਾ। ਬਾਕੀ ਆ ਕਬੂਤਰੀ ਨੂੰ ਬੰਦ ਕਰਦੇ ਆ। ਬਾਕੀ ਕੰਮ ਆਪਣਾ ਕੰਪਲੀਟ ਹੈ ਬਾਬਿਓ, ਬੱਲਬ ਕਰਤੇ ਬੰਦ, ਕਬੂਤਰ ਆਪਣੇ ਓਕੇ ਹੈ। ਕਬੂਤਰਾਂ ਹੀ ਲਾਈ ਅੱਜ ਪੱਥਰ ਡਾਈ, ਤੇ ਕਬੂਤਰ ਪੱਥਰ ਡਾਈ ਲਾ ਕੇ ਅੜਾ ਤੇ ਇੱਕ ਤਾਂ ਇਹ ਜਾਂਦਾ ਕਾਲੀ ਗੱਛਾਂ ਕਰਤੀਆਂ ਇਹਦੀਆਂ। ਇਹ ਆ ਗਏ, ਠੀਕ ਹੈ ਜੀ। ਦਿਖਾਵਾਂਗੇ ਤੁਹਾਨੂੰ ਜਦੋਂ ਇਹ ਉਤਰ ਜੂਗੇ ਸਾਰਿਆਂ ਦਾ ਰੰਗ ਕਿਵੇਂ ਕਿਵੇਂ ਲਾਇਆ ਇਹ ਰੰਗ। ਤੇ ਬਾਕੀ ਕਬੂਤਰ ਉੱਡਦੇ ਐ ਤੇ ਫਿਰਦੇ, ਠੀਕ ਹੈ ਜੀ। ਇੱਕ ਇਹ ਆ ਗਿਆ ਡੱਬਾ ਤੇ ਡਨ ਹੈ ਬਾਬਿਓ। ਉਤਰੂਗੇ ਜਦ ਫਿਰ ਤੁਹਾਨੂੰ ਦਿਖਾਉਂਦੇ ਆ ਕਿਹਦੇ ਕੀ ਕੀ ਰੰਗ ਲਾਇਆ ਏ, ਉੱਪਰ ਵੀ ਲਾਉਣਾ ਏ। ਉਹ ਬਈ ਮਿੱਤਰੋ, ਦਿਖਾਈਏ ਤੁਹਾਨੂੰ ਕਬੂਤਰਾਂ ਦੇ ਰੰਗ ਲੱਗਿਆ ਵਾ। ਕਬੂਤਰੀ ਵੀ ਆ ਗਈ ਆਪਣੀ, ਕਰਤੀ ਬੰਦ। ਇਹ ਚੁਗਦੀ ਦਾਣੇ ਇੱਥੇ ਬੈਠੀ, ਠੀਕ ਹੈ ਜੀ। ਇਹ ਆ ਗਏ ਕਬੂਤਰ ਜੀ, ਇਹ ਆ ਗਏ। ਲੋ ਜੀ, ਚੈੱਕ ਕਰੋ ਸਭ ਦਾ ਰੰਗ। ਹਾਂਜੀ, ਲੋ ਬਈ ਮਿੱਤਰੋ, ਉੱਪਰ ਵੀ ਕਬੂਤਰਾਂ ਨੂੰ ਇੱਕ ਦੋ ਰੰਗ ਕਰਤੇ, ਇੱਕ ਤਾਂ ਇਹਦੀ ਕਰੀ ਹੈ ਕਾਲੀ ਕਾਂਤ ਤੇ ਕਾਲਾ ਢਿੱਡ, ਤੇ ਵਿੱਚ ਇਹਦਾ ਕਰਿਆ ਕਾਲਾ ਪੋਟਾ। ਤੇ ਕਈ ਕਬੂਤਰਾਂ ਦੇ ਉੱਪਰ ਵੀ ਰੰਗ ਲਾਤੇ ਆਏ, ਤੇ ਬਾਕੀ ਨੀਚੇ ਵਾਲਿਆਂ ਦੇ ਲਾਇਆ ਏ। ਬਾਕੀ ਕਬੂਤਰ ਆਪਣੇ ਬੈਠ ਵੀ ਗਏ ਨੇ ਤੇ ਉੜ ਵੀ ਰਹੇ ਐ। ਰੰਗ ਦਾ ਗਲਾਸ ਰੱਖਦੀ ਹੈ ਦੂਸਰੀ ਸਾਈਡ, ਠੀਕ ਹੈ ਜੀ। ਰੰਗ ਲਾਤੇ ਆ, ਛਤਰੀਆਂ ਦੇ ਬੈਠ ਗਿਆ ਕਬੂਤਰ, ਇਹ ਬੈਠੇ ਆ ਜੀ। ਤੇ ਬਾਕੀ ਫਿਰਦੇ ਆ ਕਬੂਤਰ ਆਪਣੇ। ਇਹ ਆ ਗਏ ਮੁਸ਼ਕ, ਇਹ ਆ ਗਿਆ ਇੱਕ, ਇਹ ਆ ਗਿਆ। ਕਈ ਕਬੂਤਰ ਫਿਰ ਵੀ ਰਹੇ ਆ, ਬਾਕੀ ਛਤਰੀਆਂ ਬੈਠੇ ਆ। ਤੇ ਛਤਰੀਆਂ ਵਾਲਿਆਂ ਨੂੰ ਕਰਦੀ ਹੈ ਬੰਦ। ਤੇ ਇੱਕ ਕਬੂਤਰੀ ਆਪਣੀ ਇਹ ਆਂਦੀ ਕਾਲੀ ਪੇਟੀ ਕਾਲੇ ਟੂਸੇ, ਠੀਕ ਹੈ ਜੀ। ਤੇ ਕਰਦੀ ਇਹਨੂੰ ਬਾਬੇ ਬੰਦ ਜੀ। ਲੋ ਬਈ ਮਿੱਤਰੋ, ਕਬੂਤਰ ਬੈਠ ਗਏ ਆਪਣੇ, ਤੇ ਕਬੂਤਰ ਸਭ ਤੋਂ ਲੇਟ ਬੈਠਿਆ ਇਹ ਡੇਢ ਵਜੇ, ਤੇ ਬਾਕੀ ਸੱਜਰੇ ਬੈਠ ਗਏ। ਤੇ ਸੁਰਖਾ ਅੱਜ ਲਾਲ ਪੂੰਛ ਵਾਲਾ ਘੱਟੇ ਉੜਿਆ, ਇਹ ਕੋਈ ਚੱਕਰ ਨਹੀਂ। ਤੇ ਬਾਕੀ ਇਹ ਨੀਚੇ ਤਿੰਨ ਹੱਥ ਲੱਗ ਗਏ, ਬੰਦ ਕਰ ਲਏ। ਤੇ ਬਾਕੀ ਬੈਠੇ ਆ ਇਹ ਸਾਹਮਣੇ, ਬਾਕੀ ਕੋਠੀਆਂ ਦੇ ਬੈਠੇ ਆ ਦੋ ਤਿੰਨ ਇੱਧਰ ਉੱਧਰ, ਉਹ ਵੀ ਆ ਜਾਊਗੇ। ਨਵਾਂ ਰੰਗ ਲਾਇਆ ਵਾ ਇਹ ਸਭ ਦੇ। ਇਹਦਾ ਕਬੂਤਰੀ ਦੇ ਕਰੇ ਐ ਇੱਕ ਦੇ ਝਾਲਰ ਘੰਡ, ਇੱਕ ਦੀਆਂ ਅੱਧੀਆਂ ਝਾਲਰਾਂ ਟੂਸਾ, ਤੇ ਇੱਕ ਦੇ ਹੈਗੇ ਕਾਲੇ ਟੂਸੇ ਤੇ ਕਾਲੀ ਉਹ ਪੇਟੀ।
ਠੀਕ ਹੈ ਜੀ। ਤੇ ਬਾਕੀ ਪਾਣੀ ਪੂਣੀ ਪਿਲਾਇਆ ਇਹਨਾਂ ਨੂੰ, ਖਿੱਚੇ ਤੇ ਬਦਾਮ ਬਦੂਮ ਪਾਉਂਦੇ ਆ। ਜਿਹੜੇ ਨਵੇਂ ਕੱਢੇ ਵੇ ਅੱਠ ਦਸ, ਇਹਨਾਂ ਨੂੰ ਵੀ ਬਦਾਮ ਸ਼ੁਰੂ ਕਰਦੇ ਆ ਪਾਉਣੇ ਹੁਣ ਤੇ। ਜੀ ਮਿੱਤਰੋ, ਦਾਣੇ ਪਾਤੇ ਇਹਨਾਂ ਨੂੰ ਕਬੂਤਰਾਂ ਨੂੰ, ਠੀਕ ਹੈ ਜੀ। ਖਾ ਲਏ ਇਹਨਾਂ ਨੇ, ਬਦਾਮ ਵੀ ਖਾ ਲਏ, ਬਸ ਇਹ ਰਹਿ ਗਿਆ ਦਾਣਿਆਂ ਤੇ ਬਦਾਮਾਂ ਤੋਂ, ਇਹਦੇ ਬਦਾਮ ਹੀ ਪਏ ਐ। ਬਾਕੀ ਕਬੂਤਰ ਉਤਰੇ ਹੀ ਨਹੀਂ ਹਲੇ, ਇੱਧਰ ਉੱਧਰ ਕੋਠੀਆਂ ਤੇ ਬੈਠੇ ਆ, ਛਤਰੀਆਂ ਖਾਲੀ ਐ। ਬਾਕੀ ਇਹ ਖਾ ਰਹੇ ਆ ਦਾਣੇ, ਖਾ ਲੈਣ ਦੋ ਇਹਨਾਂ ਨੂੰ ਜੀ। ਲੋ ਬਈ ਮਿੱਤਰੋ, ਖਾ ਲਏ ਇਹਨਾਂ ਨੇ ਸਾਰਿਆਂ ਨੇ ਦਾਣੇ ਤੇ ਨੀਚੇ ਵੀ ਸਾਰੇ ਕਬੂਤਰ ਆ ਗਏ, ਇੱਕ ਰਹਿ ਗਿਆ ਬਸ, ਉਹ ਉੱਡ ਰਿਹਾ, ਉੱਡ ਗਿਆ, ਉਹਨੂੰ ਬੰਦ ਕਰਨ ਲੱਗੇ ਤੇ ਇਹ ਫਿਰਦਾ। ਠੀਕ ਹੈ ਜੀ। ਬਾਕੀ ਇਹ ਕਬੂਤਰ ਆ ਗਏ, ਇਹਨਾਂ ਨੂੰ ਪਾਣੀ ਪੂਣੀ ਰੱਖਦੇ ਆ ਪੰਜ ਕੁ ਮਿੰਟ ਤੱਕ। ਉਸ ਤੋਂ ਬਾਅਦ ਇਹਨਾਂ ਉੱਪਰ ਵਾਲੇ ਕਬੂਤਰ ਨੂੰ, ਜਿਹੜਾ ਇੱਕ ਇਹ ਰਹਿ ਗਿਆ ਇਹ ਵਾਲਾ, ਇਹਨੂੰ ਬਦਾਮ ਪਾ ਦਈਏ। ਲੋ ਬਈ ਮਿੱਤਰੋ, ਇਹਨੂੰ ਵੀ ਕਬੂਤਰ ਨੂੰ ਰੱਖਤੇ ਆ ਬਦਾਮ ਕਾਲੇ ਢਿੱਡ ਵਾਲੇ ਨੂੰ। ਇਹਦੇ ਵੀ ਰੰਗ ਲਾਉਣਾ ਏ, ਇਹਦੇ ਭਰਾ ਦੇ ਲਾਤੇ ਆ। ਤੇ ਬਾਕੀ ਇਹ ਬੈਠੇ ਆ, ਇਹਨਾਂ ਨੂੰ ਰੱਖ ਦਈਏ ਪਾਣੀ। ਉਹ ਵੀ ਕਬੂਤਰ ਆ ਗਿਆ, ਇਹਨੂੰ ਵੀ ਕਰਦੇ ਆ ਬੰਦ ਜੇ ਹੋ ਗਿਆ। ਪਹਿਲਾਂ ਇੱਧਰ ਵਾਲਿਆਂ ਨੂੰ ਰੱਖ ਦਈਏ ਪਾਣੀ। ਆਇਓ ਆਇਓ ਪੁੱਤ, ਰੱਖਦੇ ਆ ਪਾਣੀ, ਪੀ ਲੈਣ ਦੋ ਜਿਹੜੇ ਜਿਹੜੇ ਪੀਂਦੇ ਆ। ਆਇਓ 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 ਪੁੱਤ ਏ। ਲਓ ਜੀ, ਪਾਣੀ ਪੀ ਲਿਆ ਏ, ਹੋਰ ਕਿਸੇ ਨੇ ਪੀਣਾ ਨਹੀਂ। ਥੋੜੀ ਦੇਰ ਤੱਕ ਰੱਖ ਦਾਂਗੇ ਦੁਬਾਰਾ, ਨਹੀਂ ਇਹਨੇ ਡੋਲ ਦੇਣਾ। ਬਾਕੀ ਇਹਨੂੰ ਖਾਣ ਦੋ ਬਦਾਮ। ਤੇ ਦੂਸਰਾ ਕਬੂਤਰ ਕਰਕੇ ਦੇਖਦੇ ਆ ਬੰਦ, ਜੇ ਹੋ ਗਿਆ, ਜੇ ਨਾ ਹੋਇਆ ਫਿਰ ਚੱਲਦੇ ਆ ਨੀਚੇ। ਇਹ ਕਬੂਤਰ ਤਾਂ ਹੋਇਆ ਨਹੀਂ ਬੰਦ, ਉੱਡ ਗਿਆ, ਹੁਣ ਬਾਅਦ 'ਚ ਕਰਾਂਗੇ। ਤੇ ਬਾਕੀ ਇਹਨੇ ਖਾ ਲਿਆ ਬਦਾਮ, ਬਸ ਹੁਣ ਦਾਣਿਆਂ ਦੀ ਟਰੇ ਰੱਖ ਦਿੰਦੇ ਆ, ਆਹ ਪਈ ਹੈ। ਬਾਕੀ ਕਬੂਤਰ ਆਪਣੇ ਓਕੇ ਹੈ। ਬਦਾਮ ਖਾ ਲਏ ਇਹਨੇ, ਦਾਣੇ ਰੱਖਦੇ ਆ, ਬਸ ਦਾਣੇ ਵੀ ਚੱਕ ਦਾਂਗੇ, ਖਾ ਲੈਣ ਦੋ ਤੇ ਡਨ ਹੈ। ਹੁਣ ਚੱਲਦੇ ਆ ਉੱਪਰ ਕਬੂਤਰਾਂ ਨੂੰ ਦਾਣੇ ਪਾਣ, ਉੱਪਰ ਵਾਲਿਆਂ ਨੂੰ ਵੀ ਦਾਣੇ ਪਾ ਦਈਏ ਜੀ। ਲਓ ਬਾਈ ਮਿੱਤਰੋ, ਪਾਤੇ ਆ ਕਬੂਤਰਾਂ ਨੂੰ ਦਾਣੇ, ਠੀਕ ਹੈ ਜੀ, ਖਾਣ ਦੋ ਇਹਨਾਂ ਨੂੰ। ਤੇ ਇੱਧਰ ਵੀ ਪਾਤੇ ਆ, ਉਹਨਾਂ ਨੇ ਵੀ ਖਾ ਲਏ ਆ। ਤੇ ਬਾਕੀ ਹੁਣ ਲੱਗੇ ਆ ਬਾਬਿਓ ਪਿੱਛੇ ਵਾਲੀ ਤਾਕੀ ਨੂੰ ਪੇਂਟ ਕਰਨ। ਪੇਂਟ ਪੂੰਟ ਲਿਆਂਦਾ, ਇਹ ਪਿਆ ਜੀ, ਮੈਂ ਪਿੱਛੇ ਵਾਲੀ ਵੀ ਤਾਕੀ ਨੂੰ ਪੇਂਟ ਕਰ ਦਾਂਗੇ। ਤੇ ਠੀਕ ਹੈ ਜੀ ਮਿੱਤਰੋ, ਆਪਣੇ ਦੋ ਕਬੂਤਰ ਰਹਿ ਗਏ ਬਾਹਰ, ਇੱਕ ਇਹ ਬੈਠਾ, ਇੱਕ ਹੋਰ ਹੈ, ਉਹ ਉੱਡ ਰਿਹਾ ਹੈ ਮੇਰੇ ਖਿਆਲ ਤੇ ਹਲੇ। ਇਹ ਆਂਦਾ, ਇਹ ਬੈਠ ਆ ਤਾਂ ਬੈਠ ਬੈਠ ਕੇ ਉੱਡ ਗਏ, ਅੰਦਰ ਨਹੀਂ ਹੋਏ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।